ਜਿਨ੍ਹਾਂ ਕੋਲੋਂ ਮੈਂ ਇਹ ਗੁਰਮਤਿ ਦੀ ਵਿਦਿਆ ਪੜ੍ਹੀ, ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਂ ਕਿਹਾ ਤੁਸੀਂ ਕਹਿੰਦੇ ਨਾਲ ਕੱਖ ਨਹੀਂ ਜਾਣਾ, ਤੇ ਮੈਂ ਤਾਂ ਬਾਣੀ 'ਚ ਪੜ੍ਹਿਆ ਵੀ ਸਾਢੇ ਹੱਥ ਨਾਲ ਜਾਣਾ। ਮੈਨੂੰ ਕਹਿਣ ਲੱਗੇ ਵੀ ਤੂੰ ਨਵਾਂ ਨਵਾਂ ਪੜ੍ਹ ਕੇ ਆਇਆ ਤੇ ਤੇਰੇ ਖਿਆਲ ਮੁਤਾਬਕ ਜਾਵੇ, ਪਰ ਜਾਣਾ ਨਹੀਂ। ਅਰਥ ਵਿਚਾਰ ਮੈਂ ਕਿਹਾ ਜੀ ਸਮਝਾ ਦਿਓ। ਉਹ ਕਹਿੰਦੇ ਕਾਰਜ ਸਾਢੇ ਤਿੰਨ ਹੱਥ ਘਣੀ ਤਾਂ ਪੌਣੇ ਚਾਰ, ਇਹਦਾ ਮਤਲਬ ਇਹ ਹੈ ਸਾਢੇ ਤਿੰਨ ਜਾਂ ਪੌਣੇ ਚਾਰ ਹੱਥ ਦਿਹਾੜੀ ਡੰਗ ਤੇਰੀ ਵਰਤੋਂ ਚ ਆਵੇਗਾ, ਨਾਲ ਇਹ ਵੀ ਨਹੀਂ ਜਾਣਾ। ਕਰ ਦਾ ਭਾਵ ਕੰਮ ਵਿੱਚ। ਆ ਕਈ ਵਾਰ ਮੀਂਹ ਕਣੀਆਂ ਪੈਂਦੀਆਂ ਨੇ ਨਾ, ਤੇ ਕਿਸੇ ਦਾ ਕੋਈ ਬਜ਼ੁਰਗ ਚੜ੍ਹਾਈ ਕਰ ਜੇ ਤੇ ਕਹਿੰਦੇ ਭਾਊ ਤੁਹਾਡਾ ਬਜ਼ੁਰਗ ਕੱਲ੍ਹ ਚੜ੍ਹਾਈ ਕਰ ਗਿਆ ਸੀ, ਮਾੜਾ ਜਿਹਾ ਪਾਣੀ ਪਾ ਕੇ ਤੇ ਇਹਦਾ ਸਿਵਾ ਸਮੇਟ ਲਓ, ਅੱਜ ਅਸੀਂ ਸੰਸਕਾਰ ਕਰਨਾ। ਉਹਨੂੰ ਚਾਰ ਦਿਨ ਵੀ ਨਹੀਂ ਮਿਲਦਾ। ਨਾਲ ਕੀ ਜਾਏਗਾ? ਕੀਤੇ ਹੋਏ ਚੰਗੇ ਕਰਮ। ਕੁਸ਼ੂ ਦੀ ਔਲਾਦ ਨੇ ਲਊ ਦੀ ਔਲਾਦ ਨੂੰ ਘਰੋਂ ਕੱਢ ਦਿੱਤਾ ਤੇ ਬੰਦਾ ਰੋਜੀ ਰੋਟੀ ਵਾਸਤੇ ਦੇਸਾਂ ਪ੍ਰਦੇਸਾਂ ਵਿੱਚ ਭਟਕਦਾ ਹੈ। ਜਿਵੇਂ ਅੱਜ ਵੀ ਬੜੀ ਲੰਮੀ ਦੌੜ ਲੱਗੀ ਹੈ। ਮੇਰਾ ਖਿਆਲ ਹੈ ਵੀ ਆਪਣੇ ਓਨੇ ਐਮ ਐਲ ਏ ਨਹੀਂ ਹੋਣੇ ਜਿੰਨੇ ਵੀਜ਼ੇ ਲਾਉਣ ਵਾਲੇ ਦਫ਼ਤਰ ਖੁੱਲੇ ਨੇ punjab 'ਚ ਨਾ, ਵੀ ਇੰਨੇ ਐਮ ਐਲ ਏ ਦੀ ਗਿਣਤੀ ਨਹੀਂ ਹੋਣੀ ਜਿੰਨੇ ਵੀਜ਼ੇ ਲਵਾਉਣ ਵਾਲੇ ਨੇ, ਵੀ ਸਾਰੀ ਦੁਨੀਆ ਬਾਹਰ ਕੱਢ ਦੇਣੀ ਹੈ। ਤੇ ਯਾਦ ਰੱਖਿਆ ਜੇ, ਉੱਥੇ ਵੀ ਪੂੜੇ ਨਹੀਂ ਪੱਕੇ, ਉੱਥੇ ਵੀ ਪੁਲਾਂ ਦੇ ਥੱਲੇ ਲੰਮੇ ਪੈਣਾ ਪੈਂਦਾ ਜੇ। ਮੈਂ ਵੇਖਿਆ ਜੇ, ਇੱਕ ਕਮਰੇ ਦੇ ਵਿੱਚ ਮੈਂ ਅੱਠ ਬੀਬੀਆਂ ਆਪਣੇ punjab ਦੀਆਂ ਸਾਡੀਆਂ ਧੀਆਂ ਭੈਣਾਂ, ਅੱਠ ਬੀਬੀਆਂ ਇੱਕ ਕਮਰੇ 'ਚ ਪੈਂਦੀਆਂ ਸੀ, ਮੈਂ ਇਹਨਾਂ ਅੱਖਾਂ ਦੇ ਨਾਲ ਲੰਡਨ ਸ਼ਹਿਰ ਵਿੱਚ ਵੇਖਿਆ। ਤੇ ਆਪਾਂ ਕਹਿੰਦੇ ਵੀ ਸਾਡੀ ਗੁੱਡੀ ਬਾਹਰ ਪਤਾ ਨਹੀਂ ਉੱਥੇ ਕੀ ਹਾਈ ਕੋਰਟ ਦੀ ਜੱਜ ਲੱਗੀ ਹੈ। ਯਾਦ ਰੱਖਿਆ ਜੇ, ਜਿੱਥੇ ਜਾਏਗਾ ਕਰਮ ਤੇਰੇ ਨਾਲ ਜਾਣੇ ਨੇ। ਮੈਂ ਕਥਾ ਵਿੱਚ ਕਹਿੰਦਿਆਂ ਫੱਬਦਾ ਨਹੀਂ, ਪਰ ਮੈਂ ਬਚਪਨ 'ਚ ਇੱਕ ਰਿਕਾਰਡ ਸੁਣਿਆ ਸੀ, ਨਾ ਜਾ ਬ੍ਰਹਮਾ ਨੂੰ ਲੇਖ ਜਾਣਗੇ ਨਾਲੇ। ਇਹ ਜੋ ਨਿੱਕੇ ਨਿੱਕੇ ਹੁੰਦੇ ਸਾਂ ਉਦੋਂ ਪੱਥਰ ਦੇ ਤਵੇ ਹੁੰਦੇ ਸੀ, ਤੇ ਮੈਂ ਇਹ ਸੁਣਿਆ, ਜਿੱਥੇ ਵੀ ਜਾਵੇਂਗਾ ਗੁਰਮੁਖਾ ਤੇਰੇ ਕਰਮ ਨਾਲ ਜਾਣਗੇ।